ਬਹੁਤ ਵੀਰ ਕਮੈਂਟ ਕਰਕੇ ਪੁੱਛ ਰਹੇ ਸੀ ਕਿ BTC ਦੇ ਵਿੱਚ ਕਿੰਨੇ ਪੈਸੇ ਨਾਲ ਆਪਾਂ ਟਰੇਡ ਮਿਨੀਮਮ ਕਰ ਸਕਦੇ ਹਾਂ। ਦੇਖੋ, ਇਹਦੇ ਬਾਰੇ ਇੱਕ ਮੈਂ ਪੂਰੀ ਐਕਸਪਲੇਨ ਕਰਕੇ video ਬਣਾਈ ਹੋਈ ਆ, ਠੀਕ ਹੈ, ਜਿਹਦੇ ਵਿੱਚ ਤੁਹਾਨੂੰ ਇਹ ਦੱਸਿਆ ਆ ਕਿ ਕਿਵੇਂ ਆਪਾਂ ਸਟਾਪ ਲਾਸ ਕੈਲਕੂਲੇਟ ਕਰ ਸਕਦੇ ਹਾਂ, ਪ੍ਰੋਫਿਟ ਕੈਲਕੂਲੇਟ ਕਰ ਸਕਦੇ ਹਾਂ। ਜਿਹੜਾ ਡੈਲਟਾ ਐਕਸਚੇਂਜ ਐਪ ਹੈ, ਉਹਦੇ ਵਿੱਚ ਇੱਕ ਕੈਲਕੂਲੇਟਰ ਦਾ ਆਪਸ਼ਨ ਹੈ, ਠੀਕ ਹੈ। ਉਹਦੇ ਵਿੱਚ ਆਪਾਂ ਕੈਲਕੂਲੇਟ ਕਰਕੇ ਦੇਖ ਸਕਦੇ ਹਾਂ ਕਿੰਨਾ ਆਪਣਾ, ਮਤਲਬ ਕਿ ਇੱਥੋਂ ਤੱਕ BTC ਜਾਵੇਗਾ ਪ੍ਰੋਫਿਟ ਹੋਵੇਗਾ, ਜੇ ਇੱਥੋਂ ਤੱਕ ਜਾਵੇਗਾ ਤੇ ਕਿੰਨਾ ਆਪਣਾ ਲਾਸ ਹੋਵੇਗਾ, ਠੀਕ ਹੈ। ਬਾਕੀ ਰਹੀ ਗੱਲ ਪੈਸਿਆਂ ਦੀ, ਕਿੰਨੇ ਪੈਸੇ ਨਾਲ ਆਪਾਂ ਮਿਨੀਮਮ ਸਟਾਰਟ ਕਰ ਸਕਦੇ ਹਾਂ। ਦੇਖੋ, ਜੇ ਆਪਾਂ ਕੋਈ ਵੀ ਮਾਰਜਨ ਨਹੀਂ ਲੈਂਦੇ, BTC ਦੀ ਗੱਲ ਕਰ ਰਿਹਾ ਮੈਂ, ਬਿਟਕੋਇਨ ਦੀ, ਠੀਕ ਹੈ। ਹੋਰ ਵੀ ਉਹਦੇ ਕੋਇਨ ਹੈਗੇ, ਥੋੜ੍ਹਾ ਥੋੜ੍ਹਾ ਸਾਰਿਆਂ ਦਾ ਫਰਕ ਹੈ, ਠੀਕ ਹੈ। ਤੇ ਬਿਟਕੋਇਨ ਦੇ ਵਿੱਚ ਤੁਸੀਂ ਮਿਨੀਮਮ 7200 ਜਾਂ 7300 ਇੰਡੀਅਨ ਰੁਪੀਸ ਨਾਲ ਇੱਕ ਉਹਦਾ ਲੋਟ ਲੈ ਸਕਦੇ ਜੋ, ਠੀਕ ਹੈ। ਤੇ ਜੇ ਤੁਸੀਂ ਉਹਦੇ ਵਿੱਚ ਮਾਰਜਨ ਲੈਂਦੇ ਜੋ 10 ਗੁਣਾ, ਤੇ ਉਹ ਤੁਹਾਡਾ 700 ਜਾਂ 800 ਰੁਪਏ ਦਾ ਆ ਜਾਵੇਗਾ, ਠੀਕ ਹੈ। ਮਤਲਬ ਕਿ ਮਿਨੀਮਮ ਤੁਸੀਂ 1000 ਰੁਪਏ ਨਾਲ ਸਟਾਰਟ ਕਰ ਸਕਦੇ ਜੋ, ਜੇ 10 ਗੁਣਾ ਮਾਰਜਨ ਲੈਂਦੇ ਜੋ, ਠੀਕ ਆ। ਜੇ ਬਿਨਾਂ ਮਾਰਜਨ ਤੋਂ ਲੈਂਦੇ ਜੋ, ਫਿਰ 7200, 7300 ਰੁਪਏ, ਠੀਕ ਹੈ। ਜੇ ਮਾਰਜਨ ਹੋਰ ਵਧਾਓਗੇ ਤੇ ਹੋਰ ਪੈਸੇ ਘੱਟ ਜਾਣਗੇ, ਤੇ ਇਹਨੇ ਨਾਲ ਤੁਸੀਂ ਇੱਕ ਲੋਟ ਲੈ ਸਕਦੇ ਜੋ, ਠੀਕ ਆ। ਇਹ ਮਿਨੀਮਮ ਪੈਸੇ ਆ ਟਰੇਡ ਕਰਨ ਦੇ, ਠੀਕ ਆ। ਤੇ ਬਾਕੀ ਪੂਰੀ ਜਾਣਕਾਰੀ ਲਈ ਉਹ video ਦਾ, ਮਤਲਬ ਕਿ ਮੈਂ ਇੱਥੇ ਥੰਬਨੇਲ ਵੀ ਲਾਇਆ, ਉਹ video ਦੇਖੋ, ਉਹਦੇ ਵਿੱਚ ਪੂਰਾ ਮੈਂ ਸਮਝਾਇਆ ਹੈ, ਦੱਸਿਆ ਹੈ ਕਿਹੜੇ ਕਿਹੜੇ ਕੋਇਨ 'ਚ ਕਿੰਨੇ ਪੈਸੇ ਲੱਗਦੇ ਆ, ਠੀਕ ਆ। ਧੰਨਵਾਦ।